ਹਾਂਜੀ, ਤੁਹਾਡਾ ਆਪਣੇ YouTube channel 'ਚ ਸਵਾਗਤ ਹੈ, welcome ਹੈ। ਹਾਂਜੀ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਅੱਜ ਤੁਹਾਨੂੰ ਦੱਸਣਾ ਹੈ ਕਿ ਦਿਮਾਗ ਕਿਸ ਤਰ੍ਹਾਂ ਕੰਮ ਕਰਦਾ ਹੈ ਤੇ ਥੋਟ ਦੀ ਕਿੱਥੋਂ ਸਟਾਰਟਿੰਗ ਹੁੰਦੀ ਹੈ। ਹਾਂਜੀ, ਗੱਲ ਪੂਰੀ ਧਿਆਨ ਨਾਲ ਸੁਣਿਓ। ਥੋਟ ਇੱਕ ਕਿਸੇ ਪਾਸਟ ਨੂੰ ਲੈ ਕੇ ਜਾਂ ਫਿਊਚਰ ਨੂੰ ਲੈ ਕੇ ਆਉਂਦਾ ਹੈ। ਜਿੱਦਾਂ ਵੀ ਕੋਈ ਪਿਛਲਾ ਕੋਈ ਪਾਸਟ ਵਿੱਚ ਕੋਈ ਉਹੋ ਜਿਹਾ ਤਜਰਬਾ ਹੋ ਜਾਏ ਜਿਹਦੇ ਵਿੱਚ ਬਹੁਤ ਕੋਈ ਉਹੋ ਜਿਹੀ ਅਣਹੋਣੀ ਦੁਰਘਟਨਾ ਜਾਂ ਕੁਛ ਹੋਰ ਯਾਦ ਜਾਂ ਆਪਣੇ ਨਾਲ ਡਿਸ ਅੰਡਰਸਟੈਂਡਿੰਗ ਹੋਈ ਹੋਵੇ, ਤਾਂ ਦਿਮਾਗ ਉਹਦੇ ਬਾਰੇ ਸੋਚਦਾ ਰਹਿੰਦਾ ਹੈ। ਅਤੇ ਫਿਊਚਰ ਵਿੱਚ ਜੇ ਕਿਸੇ ਚੀਜ਼ ਨੂੰ ਲੈ ਕੇ, ਜਿੱਦਾਂ ਕਿ ਕਿਵੇਂ ਆਪਣੇ ਬੱਚਿਆਂ ਨੂੰ ਕਿਵੇਂ ਪੜ੍ਹਾਉਣਾ ਹੈ, ਉਹਨਾਂ ਨੂੰ ਕਿੱਥੇ ਕੀ ਕਰਾਉਣਾ ਹੈ, ਉਸ ਨੂੰ ਲੈ ਕੇ ਫਿਊਚਰ ਵਿੱਚ ਵੀ ਇੱਕ ਟੈਨਸ਼ਨ ਇੱਕ ਦਿਮਾਗ 'ਤੇ ਬਣੀ ਰਹਿੰਦੀ ਹੈ। ਹਾਂਜੀ, ਉਸ ਦਾ ਹੱਲ ਕਿ ਆਪਣੇ ਦਿਮਾਗ ਵਿੱਚ ਪਹਿਲਾਂ ਝਾਕ ਕੇ ਦੇਖਣਾ ਹੈ ਕਿ ਆਪਣਾ ਦਿਮਾਗ ਕੀ ਸੋਚਦਾ ਹੈ। ਸੋਚਣਾ ਮਤਲਬ ਆਪਣੇ ਆਪ ਨੂੰ ਕੁਝ ਦੱਸਣਾ, ਕੁਝ ਬੋਲਦੇ ਰਹਿਣਾ। ਹਾਂਜੀ, ਤਾਂ ਤੁਸੀਂ ਇਸ ਗੱਲ ਨੂੰ ਧਿਆਨ ਨਾਲ ਸੁਣੋ। ਜਦੋਂ ਵੀ ਤੁਸੀਂ ਆਪਣੇ ਦਿਮਾਗ ਅੰਦਰ ਵੇਖੋਗੇ, ਝਾਕੋਗੇ, ਤਾਂ ਤੁਹਾਨੂੰ ਇੱਕ ਇਹ ਬਲੈਕ ਐਂਡ ਦਿਖਾਈ ਦੇਵੇਗਾ। ਹਾਂ, ਜਦੋਂ ਵੀ ਆਪਾਂ ਇਸ ਚੀਜ਼ ਨੂੰ ਵੇਖਦੇ ਹਾਂ ਤਾਂ ਥੋਟ ਆਪਣੇ ਆਪ ਖਤਮ ਹੋ ਜਾਂਦਾ ਹੈ। ਅਤੇ ਆਪਣਾ ਇਹ ਜਦੋਂ ਵੀ ਕੁਛ ਜ਼ਿਆਦਾ ਓਵਰ ਥਿੰਕਿੰਗ ਹੋਵੇ ਤਾਂ ਆਪਣੇ ਅੰਦਰ ਇੱਕ ਵਾਰੀ ਵੇਖੋ ਕਿ ਆਪਾਂ ਕੀ ਸੋਚ ਰਹੇ ਹਾਂ, ਕਿੱਦਾਂ, ਕਿਸ ਬਾਰੇ ਸੋਚ ਰਹੇ ਹਾਂ, ਤਾਂ ਥੋਟ ਉੱਥੇ ਹੀ ਖਤਮ ਹੋ ਜਾਂਦਾ ਹੈ। ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਜੋ ਵੀ ਕੁਛ ਹੋਰ ਵੀ ਪੁੱਛਣਾ ਹੋਵੇ ਤਾਂ ਕਮੈਂਟਸ ਕਰ ਸਕਦੇ ਜੋ। ਹਾਂਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ।